ਚੱਲ ਬਈ, ਦੂਜਾ ਸੂਆ ਸੂਈ ਆ, ਹੁਣੇ ਸੁਬਾਹ ਹੀ ਸੂਈ ਹੈਗੀ। ਤੁਸੀਂ ਥਣ ਲੇਵਾ ਦੇਖ ਸਕਦੇ ਹੋ, ਪੂਰੇ ਹੱਥੀਂ ਚਵਾਈ ਵਾਲਾ ਥਣ ਲੱਗਿਆ ਹੈਗਾ। ਮੋੜ ਲਿਆ। ਕੱਦ ਕਾਠ ਚੰਗੇ ਦੀ ਹੈ ਬਈ। ਫਿਕਸ ਜਿਹਾ ਹਵਾਨੇ ਦੀ ਆ। ਮਗਰ ਬੱਚਾ ਵੱਛਾ ਦਿੱਤਾ ਹੈਗਾ।
ਹੁਣ ਚ ਬੋਲਾ ਕੱਢਿਆ ਪਿਆ।
ਹਾਂ, ਬੌਲਾ ਹੁਣ ਬਈ ਕੀਰਾਂ ਚੋਈ ਵੀ ਹੈਗੀ ਹੁਣ। ਨਾੜਾ ਨੂੜਾ ਬਹੁਤ ਆ ਲੇਵੇ ਤੇ, ਬਾਕੀ ਕੱਦ ਕੁੱਦ ਚੰਗਾ ਹੈਗਾ। ਦੂਜਾ ਸੂਆ ਸੂਈ।